ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੇਰਾ ਨਾਮ ਡਾਕਟਰ ਬਲਜੀਤ ਸਿੰਘ ਔਲਖ ਹੈ। ਮੈਂ ਜੈ ਜਵਾਨ ਜੈ ਕਿਸਾਨ ਪਾਰਟੀ ਦਾ ਪ੍ਰਧਾਨ ਹਾਂ ਤੇ ਪੰਜਾਬ ਪ੍ਰੋਗਰੈਸਿਵ ਅਲਾਇੰਸ ਦਾ ਚੇਅਰਮੈਨ ਵੀ ਹਾਂ। ਸਾਡਾ ਅਲਾਇੰਸ ਪੂਰੇ ਪੰਜਾਬ ਦੇ ਵਿੱਚ 117 ਸੀਟਾਂ ਤੇ ਆਪਣੇ ਉਮੀਦਵਾਰ ਜਿਹੜਾ ਉਹ ਉਤਾਰ ਰਿਹਾ। ਸਾਡਾ ਮੁੱਖ ਮਕਸਦ ਹੈਗਾ ਵੀ ਪੰਜਾਬ ਦੇ ਵਿੱਚ ਚੇਂਜ ਲੈ ਕੇ ਆਉਣ ਦਾ, ਪਰ ਅਸੀਂ ਚਾਹੁੰਦੇ ਹਾਂ ਵੀ ਉਹ ਜਿਹੜਾ ਚੇਂਜ ਹੈ ਉਹ ਪੰਜਾਬ ਦੇ ਲੋਕ ਲੈ ਕੇ ਆਉਣ, ਪੰਜਾਬੀ ਅੱਗੇ ਆਉਣ, ਯੂਥ ਅੱਗੇ ਆਏ, ਨੌਜਵਾਨ ਅੱਗੇ ਆਉਣ। ਅੱਜ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਪਾਰਟੀਆਂ ਨੇ, ਅਕਾਲੀ ਦਲ ਹੈ, ਕਾਂਗਰਸ ਹੈ, ਕੋਈ ਆਟਾ ਫ੍ਰੀ 'ਚ ਵੰਡ ਰਿਹਾ ਹੈ, ਕੋਈ ਪੱਤੀ ਫ੍ਰੀ 'ਚ ਵੰਡ ਰਿਹਾ ਹੈ, ਕੈਪਟਨ ਸਾਹਿਬ ਸਮਾਰਟਫੋਨ ਫ੍ਰੀ ਦੇ ਵਿੱਚ ਦੇ ਰਹੇ ਹੈ। ਮੈਂ ਸਿੰਪਲ ਇੱਕ ਗੱਲ ਕਹਿਣਾ ਕਿ ਮੈਂ ਤੁਹਾਨੂੰ, ਕੈਪਟਨ ਸਾਹਿਬ ਅਗਰ ਇੱਕ ਫੋਨ ਸਮਾਰਟਫੋਨ ਦੇ ਰਹੇ ਹੈ, ਮੈਂ ਤੁਹਾਨੂੰ 10 ਸਮਾਰਟਫੋਨ ਹਰ ਮਹੀਨੇ ਦਾਂਗਾ, ਬਿਲਕੁਲ 10। ਹੈਰਾਨੀ ਹੁੰਦੀ ਹੈ ਜਦੋਂ ਆਪਾਂ ਕਹਿੰਦੇ ਵੀ ਮੈਂ 10 ਸਮਾਰਟਫੋਨ ਤੁਹਾਨੂੰ ਫ੍ਰੀ 'ਚ ਦਾਂਗਾ। ਮੈਂ ਕੁਝ ਵੀ ਨਹੀਂ ਦਾਂਗਾ ਦੋਸਤੋ, ਮੈਂ ਸਿਰਫ ਤੁਹਾਨੂੰ ਨੌਕਰੀ ਦਾਂਗਾ। ਅਗਰ 20,000 ਦੀ ਮੈਂ ਤੁਹਾਨੂੰ ਨੌਕਰੀ ਦਾਂਗਾ, 2000 ਰੁਪਏ ਦਾ ਸਮਾਰਟਫੋਨ ਮਿਲਦਾ, ਹਰ ਮਹੀਨੇ ਤੁਸੀਂ 10 ਸਮਾਰਟਫੋਨ ਖਰੀਦ ਸਕਦੇ ਹੋ। ਕੀ ਕੈਪਟਨ ਸਾਹਿਬ ਕੋਲੋਂ ਤੁਸੀਂ ਡਿਮਾਂਡ ਕਰਦੇ ਹੋ ਵੀ ਸਾਡੇ ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ? ਸਮਾਰਟਫੋਨ ਦੋਸਤੋ ਤੁਸੀਂ ਆਰਾਮ ਨਾਲ ਲੈ ਸਕਦੇ ਹੋ ਅਗਰ ਕੈਪਟਨ ਸਾਹਿਬ ਨੌਕਰੀਆਂ ਦੇਣਗੇ। ਨਹੀਂ, ਅੱਜ ਤੱਕ ਇਹਨਾਂ ਨੇ ਕੇਵਲ ਤੇ ਕੇਵਲ ਪੰਜਾਬ ਦੇ ਲੋਕਾਂ ਨੂੰ, ਨੌਜਵਾਨਾਂ ਨੂੰ, ਯੂਥ ਨੂੰ ਬੇਵਕੂਫ ਬਣਾਉਣ ਦਾ ਕੰਮ ਕੀਤਾ ਹੈ। ਕਿਸੇ ਵੀ ਇੱਕ ਵੀ ਬੰਦੇ ਨੇ, ਅਕਾਲੀਆਂ ਨੇ, ਕਾਂਗਰਸ ਨੇ, ਆਮ ਆਦਮੀ ਪਾਰਟੀ ਨੇ, ਕਿਸੇ ਨੇ ਗੱਲ ਕਹੀ ਹੈ ਅਸੀਂ ਤੁਹਾਨੂੰ ਨੌਕਰੀਆਂ ਦਾਂਗੇ? ਕਿਸੇ ਨੇ ਇਹ ਗੱਲ ਨਹੀਂ ਕਹੀ। ਕੋਈ ਸਮਾਰਟਫੋਨ ਫ੍ਰੀ ਦੇ ਰਿਹਾ, ਕੋਈ ਵਾਈਫਾਈ ਫ੍ਰੀ ਦੇ ਰਿਹਾ, ਕੀ ਗੱਲ ਅਸੀਂ ਮੰਗਤੇ ਹਾਂ? ਇੱਕ ਤਰਫ ਤੇ ਆਪਾਂ ਬੜੇ ਖੁਸ਼ ਹੁੰਦੇ ਹਾਂ ਵੀ ਆਪਾਂ ਸਿੱਖ ਕੌਮ ਨੂੰ ਬਿਲੋਂਗ ਕਰਨੇ ਆ, ਅਸੀਂ ਸਿੱਖ ਹਾਂ, ਭਗਤ ਸਿੰਘ ਵਰਗੀਆਂ ਪੱਗਾਂ ਬੰਨ੍ਹਦੇ ਹਾਂ, ਊਧਮ ਸਿੰਘ ਦਾ ਜਨਮ ਦਿਨ ਮਨਾਉਂਦੇ ਹਾਂ, ਪਰ ਮੰਗਤੇ ਬਣ ਕੇ ਕਦੇ ਆਪਾਂ ਰਾਸ਼ਨ ਕਾਰਡ ਦੇਖਦੇ ਹਾਂ, ਕਦੇ ਆਪਾਂ ਵਾਈਫਾਈ ਦੇਖਦੇ ਹਾਂ, ਕਦੇ ਆਪਾਂ ਸਮਾਰਟਫੋਨ ਦੇਖਦੇ ਹਾਂ। ਦੋਸਤੋ, ਇਹ ਟਾਈਮ ਹੈ, ਇਹ ਟਾਈਮ ਹੈ ਬਦਲਾਵ ਲਿਆਉਣ ਦਾ। ਜੇ ਤੁਸੀਂ ਸੱਚੀ ਮੁੱਚੀ ਚਾਹੁੰਦੇ ਹੋ ਪੰਜਾਬ ਦੇ ਵਿੱਚ ਚੇਂਜ ਆਏ, ਨੌਕਰੀਆਂ ਮੰਗੋ, ਜੌਬਸ ਮੰਗੋ। ਅੱਜ ਅਕਾਲੀ ਤੁਹਾਨੂੰ ਨੌਕਰੀਆਂ ਦਿੰਦੇ ਆ, ਅਸੀਂ ਉਹਦਾ ਸਮਰਥਨ ਕਰਨ ਨੂੰ ਤਿਆਰ ਹਾਂ। ਅੱਜ ਕੈਪਟਨ ਸਾਹਿਬ ਕਹਿ ਦੇਣ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦਿੰਦਾ, ਅਸੀਂ ਉਹਦਾ ਸਮਰਥਨ ਕਰਨ ਨੂੰ ਤਿਆਰ ਹਾਂ। ਪਰ ਅਸੀਂ ਮੰਗਤਿਆਂ ਦੇ ਨਾਲ, ਜਿਹੜੇ ਮੰਗਤੇ ਬਣਾਉਣਗੇ ਪੰਜਾਬ ਦੇ ਨੌਜਵਾਨਾਂ ਨੂੰ, ਉਹਦਾ ਸਾਥ ਕਦੇ ਨਹੀਂ ਦਾਂਗੇ। ਅੱਜ ਜੈ ਜਵਾਨ ਜੈ ਕਿਸਾਨ ਪਾਰਟੀ ਬੜੇ ਗਰਵ ਦੇ ਨਾਲ ਇਹ ਐਲਾਨ ਕਰਦੀ ਹੈ ਵੀ ਸਾਡੀ ਸਰਕਾਰ ਬਣਨ ਤੇ 90% ਨੌਕਰੀਆਂ ਪੰਜਾਬ ਦੇ ਨੌਜਵਾਨਾਂ ਵਾਸਤੇ ਰਿਜ਼ਰਵ ਕੀਤੀਆਂ ਜਾਣਗੀਆਂ। ਅੱਜ ਅਸੀਂ ਇਹ ਐਲਾਨ ਕਰਨੇ ਆ, ਜਾਤ ਪਾਤ ਤੋਂ ਉੱਤੇ ਉੱਠ ਕੇ, ਧਰਮ ਤੋਂ ਉੱਤੇ ਉੱਠ ਕੇ, ਜਿੰਨੇ ਵੀ ਆਰਥਿਕ ਤੌਰ ਤੇ ਗਰੀਬ ਬੱਚੇ ਨੇ, ਚਾਹੇ ਉਹ ਜਿਹੜੀ ਮਰਜ਼ੀ ਕਮਿਊਨਿਟੀ ਨੂੰ ਬਿਲੋਂਗ ਕਰਦੇ ਨੇ, ਉਹਨਾਂ ਦੀ ਐਜੂਕੇਸ਼ਨ ਫ੍ਰੀ ਦਿੱਤੀ ਜਾਏਗੀ।
ਹੈ ਕਿਸੇ ਦਾ ਦਮ ਇਹਨਾਂ 'ਚ? ਅਸੀਂ ਕੰਟਰੈਕਟ ਸਿਸਟਮ ਖਤਮ ਕਰਾਂਗੇ, ਸਾਰਿਆਂ ਨੂੰ ਰੈਗੂਲਰ ਕਰਾਂਗੇ, ਪੈਨਸ਼ਨ ਸਕੀਮ ਦੁਬਾਰਾ ਤੋਂ ਲਾਗੂ ਕੀਤੀ ਜਾਏਗੀ, ਬੇਰੋਜ਼ਗਾਰ ਨੌਜਵਾਨਾਂ ਨੂੰ 3000 ਰੁਪਏ ਮਹੀਨਾ ਮਹਿੰਗਾਈ ਭੱਤਾ ਦਿੱਤਾ ਜਾਏਗਾ ਜਦ ਤੱਕ ਉਹਨਾਂ ਨੂੰ ਨੌਕਰੀ ਨਹੀਂ ਮਿਲਦੀ। ਜਿੰਨੇ ਵੀ ਮੇਰੇ ਬਜ਼ੁਰਗ, ਸਾਰਿਆਂ ਨੂੰ ਪੈਨਸ਼ਨ ਜਿਹੜੀ ਹੈ 2000 ਰੁਪਇਆ ਦਿੱਤੀ ਜਾਏਗੀ। ਮੈਂ ਕੋਈ ਚਮਤਕਾਰ ਨਹੀਂ ਕਰ ਰਿਹਾ, ਬਾਹਰਲੇ ਦੇਸ਼ਾਂ ਦੇ ਵਿੱਚ ਆਲਰੇਡੀ ਇਹ ਚੀਜ਼ਾਂ ਹੋ ਰਹੀਆਂ ਨੇ, ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਸਿਰਫ ਤੇ ਸਿਰਫ ਸਾਡੇ ਦੇਸ਼ ਦੇ ਵਿੱਚ ਲੁੱਟ ਖੋਹ ਕੀਤੀ ਜਾ ਰਹੀ ਹੈ। ਸਿੱਧੀ ਜਿਹੀ ਇੱਕ ਗੱਲ ਹੈ, ਸਿੰਪਲ ਜਿਹੀ ਇੱਕ ਗੱਲ ਹੈ। ਇੱਕ ਕਿਸਾਨ 14 ਰੁਪਏ 15 ਰੁਪਏ ਕਿਲੋ ਕਣਕ ਵੇਚ ਰਿਹਾ ਹੈ, ਬਾਦਲ ਸਾਹਿਬ 2 ਰੁਪਏ ਕਿਲੋ ਦੇ ਰਿਹਾ ਹੈ, 12 ਰੁਪਏ ਕਿੱਥੋਂ ਆ ਰਹੇ ਨੇ? ਉਹ 12 ਰੁਪਏ ਜਿਹੜੀਆਂ ਤੁਹਾਨੂੰ ਨੌਕਰੀਆਂ ਦਿੱਤੀਆਂ ਜਾਣੀਆਂ ਸੀਗੀਆਂ, ਉਹ ਸਾਰੀਆਂ ਇੱਥੇ ਖਤਮ ਕਰਤੀਆਂ। ਤੁਹਾਡਾ ਹੱਕ ਮਾਰਤਾ ਇਹਨਾਂ ਨੇ। ਅੱਜ ਯੂਪੀ ਬਿਹਾਰ ਤੋਂ ਭਈਏ ਆ ਰਹੇ ਨੇ, ਪੂਰੇ ਪੰਜਾਬ ਦੇ ਵਿੱਚ ਭਈਏ ਕੰਮ ਕਰ ਰਹੇ ਨੇ। ਪੰਜਾਬੀਆਂ ਨੂੰ ਨੌਕਰੀਆਂ ਕਿਉਂ ਨਹੀਂ ਦਿੱਤੀਆਂ ਜਾ ਰਹੀਆਂ? ਪੰਜਾਬੀਆਂ ਦਾ ਕਿਸੇ ਦਾ ਇੱਕ ਬੱਚਾ, ਕਿਸੇ ਦੇ ਦੋ ਬੱਚੇ ਨੇ, ਭਈਆਂ ਦੇ 10-10 ਬੱਚੇ ਨੇ। ਉਹ ਪੰਜਾਬ ਸਰਕਾਰ ਵਾਸਤੇ, ਅਕਾਲੀਆਂ ਵਾਸਤੇ, ਕਾਂਗਰਸ ਵਾਸਤੇ ਵੋਟਾਂ ਦਾ ਬੈਂਕ ਹੈ। ਅਸੀਂ ਕਿੱਥੇ ਜਾਣਾ? ਅਗਰ ਸਾਡੇ ਇੱਕ ਇੱਕ ਦੋ ਦੋ ਬੱਚੇ, ਕੀ ਸਾਡੀ ਗਲਤੀ ਹੈ ਵੀ ਸਾਡੀਆਂ ਵੋਟਾਂ ਘੱਟ ਨੇ, ਸਾਨੂੰ ਨੌਕਰੀਆਂ ਨਹੀਂ ਦਿੱਤੀਆਂ ਜਾ ਰਹੀਆਂ? ਸਾਡੀ ਕੀ ਪ੍ਰੋਬਲਮ ਹੈਗੀ ਹੈ? ਆਹੀ ਕਾਰਨ ਹੈ ਵੀ ਅਸੀਂ ਜਿਹੜਾ ਪੰਜਾਬ ਦੇ ਵਿੱਚ ਹੈਗੇ ਲੜਾਈ ਲੜ ਰਹੇ ਹਾਂ। ਅਗਰ ਤੁਹਾਨੂੰ ਵੀ ਲੱਗ ਰਿਹਾ ਵੀ ਅਸੀਂ ਸੱਚੀ ਲੜਾਈ ਲੜ ਰਹੇ ਹਾਂ, ਪੰਜਾਬ ਦੇ ਵਿੱਚ ਪੰਜਾਬੀਆਂ ਨੂੰ ਹੱਕ ਹੋਣਾ ਚਾਹੀਦਾ ਤੇ ਸਾਡਾ ਸਾਥ ਦਿਓ। ਸਾਡੀ ਸਿਰਫ ਇੱਕ ਡਿਮਾਂਡ ਹੈ ਵੀ ਪੰਜਾਬ ਦੇ ਵਿੱਚ 90% ਨੌਕਰੀਆਂ ਜਿਹੜੀਆਂ ਪੰਜਾਬ ਦੇ ਲੋਕਾਂ ਵਾਸਤੇ ਰਿਜ਼ਰਵ ਕੀਤੀਆਂ ਜਾਣ। ਅਗਰ ਇਹ ਹਿਮਾਚਲ ਵਿੱਚ ਹੋ ਸਕਦਾ ਹੈ, ਅਗਰ ਇਹ ਹਰਿਆਣੇ ਵਿੱਚ ਹੋ ਸਕਦਾ ਹੈ, ਤੇ ਪੰਜਾਬ 'ਚ ਕਿਉਂ ਨਹੀਂ ਹੋ ਸਕਦਾ? ਅਸੀਂ 1 ਇੰਚ ਜ਼ਮੀਨ ਵੀ ਜੰਮੂ ਕਸ਼ਮੀਰ 'ਚ ਨਹੀਂ ਲੈ ਸਕਦੇ, ਅਸੀਂ 1 ਇੰਚ ਜ਼ਮੀਨ ਵੀ ਹਰਿਆਣੇ 'ਚ ਨਹੀਂ ਲੈ ਸਕਦੇ, ਪਰ ਪੰਜਾਬ ਦੇ ਵਿੱਚ ਹਰ ਬੰਦਾ ਆ ਕੇ ਲੈ ਸਕਦਾ ਹੈ। ਕਿਉਂ? ਕੀ ਕਾਰਨ? ਸਿਰਫ ਇੱਕੋ ਹੀ ਹੈ, ਪੂਰੀ ਦੁਨੀਆ ਦੇ ਵਿੱਚ ਕੇਵਲ ਪੰਜਾਬ ਇੱਕ ਇਹੋ ਜਿਹਾ ਸੂਬਾ ਹੈ ਜਿੱਥੇ ਸਿੱਖਾਂ ਦਾ ਰਾਜ ਹੈ। ਇਹਨਾਂ ਨੇ ਸਿੱਖਾਂ ਦਾ ਰਾਜ ਵੀ ਖਤਮ ਕਰਨਾ। ਤੁਸੀਂ ਵੀ ਇਹੀ ਚਾਹੁੰਦੇ ਹੋ? ਸਾਥ ਦਿਓ, ਝਾੜੂ ਵਾਲਿਆਂ ਦਾ ਸਾਥ ਦਿਓ। ਜਦੋਂ ਅੰਗਰੇਜ਼ ਹਿੰਦੁਸਤਾਨ ਦੇ ਵਿੱਚ ਆਏ ਸੀਗੇ, ਤੁਹਾਡੇ ਵਰਗੇ ਬੜੇ ਵੀਰ ਉੱਠੇ ਸੀਗੇ ਜਿਨ੍ਹਾਂ ਨੇ ਅੰਗਰੇਜ਼ਾਂ ਦਾ ਸਾਥ ਦਿੱਤਾ ਸੀਗਾ ਤੇ ਸਾਡੀਆਂ ਕਈ ਪੁਸ਼ਤਾਂ ਅੰਗਰੇਜ਼ਾਂ ਨੂੰ ਭਜਾਉਣ ਦੇ ਵਿੱਚ ਨਿਕਲ ਗਈਆਂ। ਅੱਜ ਤੁਹਾਡੇ ਵਰਗੇ ਵੀਰ ਝਾੜੂ ਵਾਲਿਆਂ ਦਾ ਸਾਥ ਦੇ ਰਹੇ ਨੇ। ਬਣਾਓ ਪੰਜਾਬ 'ਚ ਸਰਕਾਰ, ਤੁਹਾਡੀਆਂ ਆਉਣ ਵਾਲੀਆਂ ਪੁਸ਼ਤਾਂ ਇਹਨਾਂ ਨੂੰ ਭਜਾਉਣ 'ਚ ਨਿਕਲ ਜਾਣਗੀਆਂ। ਅੱਜ ਪੰਜਾਬ ਦੇ ਵਿੱਚ ਕੀ ਗੱਲ, ਇੱਕ ਵੀ ਸਰਦਾਰ ਹੈ ਨਹੀਂ, ਇੱਕ ਵੀ ਪੰਜਾਬੀ ਹੈ ਨਹੀਂ ਜਿਹੜਾ ਉੱਠ ਕੇ ਇਹ ਕਹੇ ਵੀ ਅਸੀਂ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਉਂਦੇ ਹਾਂ। ਸਿਰਫ ਭਗਤ ਸਿੰਘ ਵਰਗੀਆਂ ਪੱਗਾਂ ਬੰਨਣ ਜੋਗੇ ਹੋ ਤੁਸੀਂ। ਉੱਠੋ, ਪੰਜਾਬ ਤੁਹਾਡਾ ਹੈ, ਪੰਜਾਬ ਸਾਡਾ ਹੈ, ਅਸੀਂ ਪੰਜਾਬ ਕਿਸੇ ਨੂੰ ਕਿਉਂ ਦਈਏ? ਜੇ ਤੁਸੀਂ ਮੇਰੀ ਗੱਲ ਦੇ ਨਾਲ ਸਹਿਮਤ ਹੋ, ਅਸੀਂ ਉਪਰਾਲਾ ਕੀਤਾ ਹੈ, ਪੂਰੇ ਪੰਜਾਬ ਦੇ ਵਿੱਚ 117 ਸੀਟਾਂ ਤੇ ਲੜ ਰਹੇ ਹਾਂ। ਆ ਜਾਓ ਸਾਡੇ ਨਾਲ। ਕਿਸੇ ਕੋਲੋਂ ਪੈਸਾ ਨਹੀਂ ਲੈ ਰਹੇ, ਨਾ ਕਿਸੇ ਨੂੰ ਰਾਸ਼ਨ ਦੇ ਰਹੇ ਹਾਂ, ਨਾ ਪਾਣੀ ਦੇ ਰਹੇ ਹਾਂ, ਨਾ ਚਾਹ ਦੇ ਰਹੇ ਹਾਂ, ਨਾ ਸਮਾਰਟਫੋਨ ਦੇ ਰਹੇ ਹਾਂ। ਕੇਵਲ ਇੱਕ ਗੱਲ ਕਹਿ ਰਹੇ ਹਾਂ, ਜਿੱਤਾਂਗੇ, ਪੂਰੇ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਦਾਂਗੇ।
ਅੱਜ ਇੱਕ ਵੀ ਫੈਕਟਰੀ ਚੋਂ, ਚਾਹੇ ਉਹ ਪ੍ਰਾਈਵੇਟ ਹੈ ਜਾਂ ਸਰਕਾਰੀ ਹੈ, ਯੂਪੀ ਬਿਹਾਰ ਦੇ ਬੰਦਿਆਂ ਨੂੰ ਕੱਢ ਦਿਓ, 10 ਪਿੰਡਾਂ ਦੇ ਲੋਕਾਂ ਨੂੰ ਨੌਕਰੀਆਂ ਮਿਲ ਜਾਂਦੀਆਂ ਨੇ। ਕਦੇ ਕਿਸੇ ਨੇ ਉਪਰਾਲਾ ਕੀਤਾ? ਨਹੀਂ ਕੀਤਾ। ਅਸੀਂ ਕਰਾਂਗੇ। ਹੈ ਹਿੰਮਤ ਤੇ ਦਿਓ ਸਾਥ ਸਾਡਾ। ਆਪਣੇ ਆਪ ਨੂੰ ਤੁਸੀਂ ਬਹੁਤ ਵੱਡੇ ਤੀਰ ਮਾਰਕਾ ਸਮਝਦੇ ਹੋ। ਅਸੀਂ ਚੇਂਜ ਲਿਆਵਾਂਗੇ ਪੰਜਾਬ ਦੇ ਵਿੱਚ। ਤੁਹਾਡੇ ਵਿੱਚੋਂ ਕਿਸੇ ਵੀ ਇੱਕ ਬੰਦੇ ਦੀ ਇੰਨੀ ਹਿੰਮਤ ਹੈਗੀ ਹੈ ਜਿਹੜਾ ਉੱਠ ਕੇ ਕਹੇ ਵੀ ਆਜੋ, ਅਸੀਂ ਪੰਜਾਬੀਆਂ ਦਾ ਸਾਥ ਦਿੰਦੇ ਹਾਂ? ਨਹੀਂ, ਕਿਉਂਕਿ ਤੁਹਾਨੂੰ ਇੱਥੇ ਖਾਣ ਪੀਣ ਨੂੰ ਪੈਸਾ ਨਹੀਂ ਮਿਲਦਾ। ਕਿਉਂ? ਸਾਡੇ ਕੋਲ ਵੱਡੇ ਵੱਡੇ ਨੋਟਾਂ ਦੀਆਂ ਗੱਡੀਆਂ ਹੈ ਨਹੀਂ ਗੀਆਂ। ਪਰ ਅਸੀਂ ਚੇਂਜ ਲਿਆਵਾਂਗੇ। ਤੁਸੀਂ ਸਾਥ ਦਿਓ ਤਾਂ ਠੀਕ ਹੈ, ਤੁਸੀਂ ਸਾਥ ਦਿਓ ਨਾ ਤਾਂ ਠੀਕ ਹੈ, ਪਰ ਅਸੀਂ ਜਿਹੜੀ ਰਾਹ ਤੇ ਚੱਲੇ ਹਾਂ, ਅਸੀਂ ਚੇਂਜ ਲਿਆਉਣ ਵਾਸਤੇ ਚੱਲੇ ਹਾਂ। ਅਸੀਂ ਆਪਣੀ ਲੜਾਈ ਜਾਰੀ ਰੱਖਾਂਗੇ ਔਰ ਜਦ ਤੱਕ ਪੰਜਾਬ ਦੇ ਵਿੱਚ ਬਦਲਾਵ ਨਹੀਂ ਆਉਂਦਾ, ਅਸੀਂ ਲੜਦੇ ਰਹਾਂਗੇ। ਇਹ ਹੁਣ ਤੁਸੀਂ ਸੋਚਣਾ ਹੈ ਵੀ ਤੁਸੀਂ ਚੋਣ ਨਿਸ਼ਾਨ ਕੈਂਚੀ ਨੂੰ ਵੋਟ ਪਾਣੀ ਹੈ ਕਿ ਨਹੀਂ ਪਾਣੀ। ਆਪਣੇ ਬੱਚਿਆਂ ਦਾ ਭਵਿੱਖ ਖਰਾਬ ਕਰਨਾ ਹੈ, ਉਹ ਤੁਹਾਡੀ ਇੱਛਾ ਹੈ। ਪਰ ਅੱਜ ਵੀ ਇਹੀ ਬੇਨਤੀ ਕਰਾਂਗਾ ਵੀ ਦੋਸਤੋ, ਸਾਡਾ ਪੰਜਾਬ ਹੈ, ਸਾਡੀ ਇੱਜ਼ਤ ਹੈ, ਅਸੀਂ ਪੰਜਾਬ ਦੇ ਵਿੱਚ ਆਪਣੀ ਇੱਜ਼ਤ ਬਰਕਰਾਰ ਰੱਖੀਏ ਔਰ ਪੰਜਾਬ ਨੂੰ ਪੰਜਾਬੀਆਂ ਦਾ ਰਹਿਣ ਦਈਏ, ਯੂਪੀ ਬਿਹਾਰ ਵਾਲਿਆਂ ਦਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।